ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਸੋ ਬਿਲਕੁਲ ਨਾਲ ਹੀ ਲੱਗਦਾ ਦੋਸਤੋ ਤਰਨਤਾਰਨ ਦੇ ਇਹ ਪਿੰਡ ਰਸੂਲਪੁਰ ਨਹਿਰਾਂ। ਦੀਨਪੁਰ ਪਿੰਡ ਬਿਲਕੁਲ ਨਜ਼ਦੀਕ ਆ, ਦੁਗਲਵਾਲਾ, ਸੇਰੋਂ ਇਹ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ, ਠੀਕ ਆ ਜੀ। ਤੇ ਨਿਸ਼ਾਨ ਦੇ ਕੋਲ ਆਇਆ ਦੋਸਤੋ, ਨਿਸ਼ਾਨ ਵੀਰ ਦਾ ਜਿਹੜਾ ਵਪਾਰ ਦਾ ਕੰਮ ਆ। ਸੋ ਚਾਰ ਅੱਜ ਵਹਿੜਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਇਸ ਵੀਡੀਓ ਦੇ ਵਿੱਚ, ਇੱਕ ਮਾਲੀ ਦਿਖਾਵਾਂਗੇ ਐਂਡ ਦੇ ਵਿੱਚ ਨੀਲੀ ਦਾ। ਵਹਿੜਾਂ ਵੀ ਬਿਲਕੁਲ ਸੂਈਆਂ ਸਵਾਈਆਂ ਨੇ, ਤਾਜ਼ੀਆਂ ਵਹਿੜਾਂ ਨੇ, ਠੀਕ ਆ ਜੀ। ਬਾਕੀ ਪ੍ਰੋਪਰ ਨਾਲ ਬੱਚੇ। ਸੋ ਇਸ ਵਕਤ ਕੋਈ ਜਿਹੜੇ ਨਾਗੇ ਦੋਸਤੋ ਬੋਲੇ ਤੇ ਚੱਲਣ ਡਏ ਆ, ਕੁਝ ਕੁ ਪਸ਼ੂ ਜਿਹੜੇ ਦੁੱਧ ਤੇ ਆ। ਬਾਕੀ ਜਿਵੇਂ ਜਿਵੇਂ ਆਪਾਂ ਡਿਟੇਲ ਤੁਹਾਨੂੰ ਦਵਾਂਗੇ, ਉਦਾਂ ਤੁਸੀਂ ਇੱਥੇ ਤਸੱਲੀ ਕਰਨ ਪਹੁੰਚ ਸਕਦੇ ਜੇ। ਸੋ ਹਰੀਕੇ ਪੱਤਣ ਤੋਂ ਕੋਈ ਚਾਲੀ ਬਿਆਲੀ ਕਿਲੋਮੀਟਰ ਦੀ ਦੂਰੀ ਆ, ਠੀਕ ਆ ਜੀ। ਕੋਈ ਵੀਰ ਆਪਣਾ ਮਾਲਵੇ ਵਾਲੀ ਸਾਈਡ ਤੋਂ ਆਉਂਦੇ ਹੋ ਤਾਂ ਤਰਨ ਤਾਰਨ ਤੁਸੀਂ ਖਾਸ ਵਿਜ਼ਿਟ ਕਰਨੀ ਆ। ਤਰੀਕ ਅੱਜ ਤਿੰਨ ਨਵੰਬਰ, ਸਮਾਂ ਕੋਈ ਮਾਰਨਿੰਗ ਦੇ ਨੌ, ਸਾਢੇ ਨੌ, ਦਸ ਕੁ ਵਜੇ ਦਾ ਟਾਈਮ ਆ। ਬਾਕੀ ਪੂਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ ਜੇ। ਸਭ ਤੋਂ ਪਹਿਲਾਂ ਨਿਸ਼ਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਬੜੇ ਵਧੀਆ ਨਿਸ਼ਾਨ, ਠੀਕ ਹੈ?
ਹਾਂਜੀ ਵਧੀਆ, ਕਿਰਪਾ ਬੱਬੇ ਵੀਰ ਜੀ, ਠੀਕ ਠਾਕ ਜੀ।
ਚਲੋ ਸ਼ੁਕਰ ਹੈ ਮਾਲਕ ਦਾ।
ਹਾਂਜੀ ਵੀਰ ਜੀ।
ਲੈ ਵੀ ਨਿਸ਼ਾਨ, ਮਾਲ ਜਦੋਂ ਉਦੋਂ ਵੀ ਆਪਾਂ ਝੋਟੀਆਂ ਝਾਟੀਆਂ ਪਾਈਆਂ ਸੀ, ਵੇਖੀਆਂ ਝੋਟੀਆਂ ਜਿਹੜੀਆਂ ਪਹਿਲਣ ਦੂਜਣ
ਵੇਗੀਆਂ ਵੇਗੀਆਂ ਉਸੇ ਵੇਲੇ ਵੀਰ ਜੀ ਮਾਲ ਵਿਕ ਜਾਂਦਾ, ਭਾਅ ਹੀ ਵਿਕਦਾ ਵੀਰ ਜੀ।
ਆਹ ਮੇਨ ਤਾਂ ਗੱਲ ਇਹੋ ਹੀ ਆ, ਠੀਕ ਆ।
ਹਾਂਜੀ ਹਾਂਜੀ। ਹਾਂ,
ਤੇ ਅੱਜ ਵਹਿੜਾਂ ਨਿਸ਼ਾਨ ਫਿਰ ਚਾਰ ਆ ਗਈਆਂ, ਠੀਕ ਆ।
ਮੈੜਾ ਚਾਰ ਵੀਰ ਜੀ। ਹਾਂਜੀ,
ਚਾਰੇ ਵਹਿੜਾਂ ਤਾਂ ਸੂਈਆਂ ਹੀ ਸੂਈਆਂ ਹਨਾ, ਠੀਕ ਆ ਭਰਾ।
ਸੂਈਆਂ ਸੂਈਆਂ ਵੀਰ ਜੀ। ਹਾਂਜੀ ਹਾਂਜੀ, ਡੱਬੀਆਂ ਯਾਰ ਕਿ ਇੱਕੋ ਪ੍ਰਿੰਟ ਸਾਰਾ ਮਿਲਿਆ ਵੀਰ ਜੀ।
ਤੇ ਵਹਿੜਾਂ ਵੀ ਪੂਰੀਆਂ ਡੱਬੀਆਂ ਲੈ ਜਾਂਦੀਆਂ ਹਨਾ, ਚਮਕ ਦਮਕ ਵਾਲੀਆਂ। ਲੈ ਵੀ ਪ੍ਰਿੰਟ ਵੀ ਇੱਕ ਹੀ ਮਿਲ ਗਿਆ, ਠੀਕ ਆ ਜੀ।
ਹਾਂ ਹਾਂ
ਸੋ ਡੱਬੀਆਂ ਵਹਿੜਾਂ ਨੇ ਦੋਸਤੋ, ਪੂਰੇ ਵਜਨ ਲੋਡ ਵਾਲੀਆਂ ਨੇ। ਬਾਕੀ ਥੱਲੇ ਲੇਵੇ ਦੀਆਂ ਸਾਫ਼ ਸੁਥਰੀਆਂ ਦਿਖਾਈ ਦੇ ਰਹੀਆਂ ਨੇ। ਚਵਾਈ ਵੀ ਪੁੱਛਾਂਗੇ ਆਪਾਂ, ਕਿੰਨਾ ਕਿੰਨਾ ਦੁੱਧ, ਕੀ ਰੇਟ ਪੜਤਾ। ਪੂਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਨਿਸ਼ਾਨ, ਸ਼ੁਰੂਆਤ ਇਸੇ ਵਹਿੜ ਤੋਂ ਕਰਾਂਗੇ ਆਪਾਂ।
ਵੀਰ ਜੀ, ਤੀਜਾ ਸੂਆ ਤੇ ਤਿੰਨ ਦਿਨ ਹੀ ਹੋਏ ਸੂਈ ਨੂੰ, ਤੇਰਾਂ ਚੌਦਾਂ ਕਿਲੋ ਬੋਲਾ ਵੀਰ ਜੀ, ਬੋਲੇ ਤੋਂ ਸਟਾਰਟਿੰਗ ਹੋਈ ਆ।
ਲਓ ਜੀ, ਤੇਰਾਂ ਚੌਦਾਂ ਕਿਲੋ ਬੋਲਾ ਹੈ, ਠੀਕ ਆ ਜੀ। ਤੇਰਾਂ ਚੌਦਾਂ ਕਿਲੋ ਬੋਲਾ, ਤਿੰਨਾਂ ਦਿਨਾਂ ਦੀ ਸੂਈ ਆ, ਠੀਕ ਆ। ਵੱਛਾ ਮਗਰ, ਮੇਲ ਕਾਫ,
ਬਾਕੀ ਆਂਦੀ ਨਹੀਂ ਕੁਛ ਵੀ, ਠੰਡੀ ਠੰਡੀ ਪੂਰੀ ਆ।
ਠੀਕ ਆ ਭਰਾ।
ਹਾਂ,
ਆਹ ਦੇਖੋ ਜੀ,
ਲੱਤ ਛੱਡ ਮਾਰਨ ਵਾਲੀ ਕੋਈ ਨਹੀਂ ਵੈੜ ਵੀਰ ਜੀ, ਸਾਰੀਆਂ ਸਾਫ ਸੁਥਰੀਆਂ।
ਤੇ ਸਟਾਰਟਿੰਗ ਤੇਰਾਂ ਚੌਦਾਂ ਕਿਲੋ ਬੋਲੇ ਤੋਂ ਹਨਾ।
ਹਾਂ, ਤੇਰਾਂ ਚੌਦਾਂ ਕਿਲੋ ਦੇ ਵੀਰ ਜੀ।
ਲੈ ਵੀ ਇੱਕ ਵਾਰ ਤੁਹਾਨੂੰ ਇੱਧਰ ਬਹਿਣੀ ਵਾਲੇ ਪਾਸੇ ਵਿਖਾ ਦਈਏ, ਬਹਿਣੀ ਵਾਲੇ ਪਾਸੇ ਮੁੱਠੀ ਮੁੱਠੀ ਥਣ। ਠੀਕ ਆ, ਠੀਕ ਆ।
ਆਹ ਵੱਛਾ ਤਿੰਨ ਦਿਨ ਹੋਏ ਸੂਈ ਨੂੰ ਵੀਰ ਜੀ।
ਲਓ ਜੀ, ਇਹ ਵੱਛਾ ਮਗਰ ਤੇ, ਠੀਕ ਆ ਜੀ। ਸੋ ਤਿੰਨਾਂ ਕੁ ਦਿਨਾਂ ਦੀ ਸੂਈ ਆ ਤੇ ਹਾਈਟ ਕੱਦ ਦਾ ਮੀਡੀਅਮ ਤੋਂ ਪਲੱਸ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਐਚ ਐਫ ਕ੍ਰਾਸ ਬਰੀਡ ਦੇ ਵਿੱਚ। ਬਾਕੀ ਵਜਨ ਲੋਡ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਥੋੜਾ ਜਿਹਾ ਪਸ਼ੂ ਸੂਸਵਾ ਦੇ ਵਿੱਚ ਆਇਆ ਅੱਜ, ਤਿੰਨ ਕੁ ਦਿਨਾਂ ਤੇ ਤਕਰੀਬਨ ਬੌਲੇ ਤੇ ਚੱਲਣ ਡਈ ਆ ਵਹਿੜ। ਤੇ ਪਸ਼ੂ ਸੂਸਵਾ ਦੇ ਵਿੱਚ ਉਹ ਸਾਰੇ ਭਰਾ ਆਪਣੇ, ਠੀਕ ਆ ਜੀ, ਤੁਸੀਂ ਆਈਡੀਆ ਲਾ ਲਿਆ ਜੀ। ਲੇਵੇ ਦੀ ਕੁਆਲਿਟੀ ਚੰਗੀ ਆ, ਮੁੱਠੀ ਮੁੱਠੀ ਥਣ।
ਬਾਕੀ ਇਹ ਨੇ ਜਿੱਥੇ ਮਰਜ਼ੀ ਖਿਲਾਰ ਕੇ ਵੀਰ ਜੀ ਹੱਥ ਤੇ ਫੇਰੀ, ਆਂਦੀ ਕੁਛ ਨਹੀਂ ਆ।
ਹਾਂ
ਬਾਕੀ ਕੋਈ ਪੂਰ ਛੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ ਵੀਰ ਜੀ।
ਠੀਕ ਆ ਜੀ।
ਹਾਂ
ਨਿਸ਼ਾਨ। ਚਲੋ ਜਿੱਡੀ ਕਿ ਚਲੋ ਠੰਡੀ ਧੀਰੀ ਆ, ਬਾਕੀ ਵੰਗਾ ਰੱਸੀ ਪਾਉਣ ਦੀ ਵੀ ਲੋੜ ਨਹੀਂ ਹੈ ਨਾ।
ਨਹੀਂ ਨਹੀਂ ਵੰਗਾ ਵੀਰ ਜੀ ਕਿਸੇ ਵੈੜ ਨੂੰ ਨਹੀਂ ਪਾਈਦਾ, ਬਿਨਾਂ ਵੰਗੇ ਤੇ ਸਾਰਾ ਮਾਲ ਚੋਈਦਾ ਵੀਰ ਜੀ।
ਹਾਂ
ਜਿਹਨੂੰ ਰੱਸੀ ਰੁੱਸੀ ਪਾਈ ਦੀ ਉਹਨੂੰ ਕਹਿ ਦੇ ਰੱਸੀ ਪਾਈ ਦੀ ਆ।
ਹਾਂ, ਚੰਗੀ ਆ ਬੈੜ ਨਿਸ਼ਾਨ।
ਬਾਕੀ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਨਾਰਮਲ ਵੀਰ ਜੀ ਵਧੀ ਜਾਣਾ ਜੇ ਤੇ ਤੇਰਾਂ ਚੌਦਾਂ ਕਿਲੋ ਬੋਲੇ ਤੋਂ ਸਟਾਰਟ ਹੋਈ ਆ, ਹੋ ਸਕਦਾ ਤੇ ਵੀਹ ਤੋਂ ਵੀ ਬਾਹਰ ਹੱਥ ਮਾਰ ਸਕਦੀ।
ਹਾਂ
ਬਾਕੀ ਵੀਰ ਜੀ ਆਪੋ ਆਪਣੀ ਸਾਂਭ ਹੈ ਜਿਹੜੀ ਗੱਲ ਆ।
ਬਿਲਕੁਲ।
ਹਾਂਜੀ, ਮੁੱਲ ਦੇ ਦਈਏ ਸੱਠ ਹਜ਼ਾਰ ਦੀ।
ਤੇ ਮੁੱਲ ਕੀ ਕਰਦੇ ਇਹਦਾ? ਸੱਠ ਦੀ ਦੇ ਦੇ, ਲੈਸ ਕਰਕੇ ਦੇਈਏ ਮਾਲ।
ਹਾਂ, ਜਾਇਜ਼ ਹੀ ਮੰਗਿਆ, ਵੱਧ ਮੰਗਿਆ, ਤੁਹਾਨੂੰ ਪਤਾ ਪੈਂਹਠ ਸੱਤਰ ਜੋ ਮਰਜ਼ੀ ਮੰਗੀ ਜਾਂਦੇ।
ਮੈਂ ਨਾ ਵੀ ਹਾਂ ਨਹੀਂ, ਇਹ ਤਾਂ ਗੱਲ ਹੈਗੀ ਆ।
ਹਾਂ, ਚੱਲ ਦੋ ਛੱਡ ਦਾਂਗੇ ਵੀਰ ਜੀ।
ਆ ਦੁੱਧ ਚਵਾਜੂ ਕਰਮ ਵਾਲੀ ਵੈਸੇ ਜਿਵੇਂ।
ਹਾਂ, ਦੁੱਧ ਚਵਾ ਜਾਣਾ ਵੀਰ ਜੀ ਰਮਾਨ ਨਾਲ।
ਹਾਂ, ਬਖਾਲਾ ਬਖੂਲਾ ਚੰਗਾ।
ਹਾਂਜੀ, ਐ ਚੰਗਾ ਵੀਰ ਜੀ, ਫੁੱਲ ਗਰੰਟੀ ਹੋਊਗੀ, ਭਾਵੇਂ ਚਾਰ ਦਿਨ ਰੋਕ ਕੇ ਆਪਣੇ ਖਰਚਾ ਦਾ ਦੁੱਧ ਚਵਾ ਕੇ ਦੇ ਸਕਦੇ ਜੀ।
ਹਾਂ
ਤੁਹਾਨੂੰ ਪਤਾ ਆਪਾਂ ਗੱਲਾਂ ਨਾਲ ਕਦੀ ਦੁੱਧ ਨਹੀਂ ਕਿਹਾ ਇੰਨਾ ਦਊਗੀ ਓਨਾ ਦਊਗੀ।
ਠੀਕ ਆ। ਤੇ ਇਹ ਨਿਸ਼ਾਨ ਸੱਠ ਦੇ ਵਿੱਚੋਂ ਕੀ ਮਾਨਤਨ?
ਹਾਂ, ਦੋ ਹਜ਼ਾਰ ਛੱਡ ਦਈਏ।
ਅਠਵੰਜਾ ਦੀ।
ਹਾਂਜੀ,
ਹੋਰ ਵੀ ਇਰਾਦਾ ਬਣਦਾ, ਹੋਰ ਵੀ ਹੈਗਾ ਤੇ ਕਰ ਦਈਏ, ਮਨ ਖੁਸ਼ ਕਰ ਦਈਏ।
ਜੈ ਜੀ ਆ, ਤੁਹਾਨੂੰ ਪਤਾ ਹੈ
ਜਿਵੇਂ ਤੂੰ ਖੁਸ਼ ਰਹਿਣਾ ਉਵੇਂ ਭੈਣਾਂ ਦਾ ਭੈਣ ਭਰਾਵਾਂ ਦਾ ਮਨ ਖੁਸ਼ ਕਰ ਦਈਏ।
ਖੁਸ਼ ਤੇ ਵੀਰ ਜੀ ਸਦਾ ਰਹੀਦਾ, ਤੁਹਾਨੂੰ ਪਤਾ ਹੀ ਆ, ਤੇ ਖੁਸ਼ ਵਾਲੀ ਕੋਈ ਗੱਲ ਨਹੀਂ ਵੀਰ ਜੀ।
ਹਾਂ ਹਾਂ,
ਹਾਂ, ਰੱਬ ਨੇ ਸੁੱਖ ਦਿੱਤਾ ਵੀਰ ਜੀ, ਲੈਣ ਦਾ ਆ।
ਸੁੱਖ ਲੈਣਾ ਚਾਹੀਦਾ।
ਪਚਵੰਜਾ ਹਜ਼ਾਰ ਦੇ ਦੇਣਾ ਵੀਰ ਜੀ।
ਪਚਵੰਜਾ ਦੀ ਚਲੋ ਗੱਲ ਨਿਬੜ ਗਈ ਆ ਜੀ।
ਹਾਂਜੀ,
ਪਚਵੰਜਾ ਹਜ਼ਾਰ ਦੀ ਇਹ ਨਿਸ਼ਾਨ ਦਾ ਵੀ ਦੇਵਾਂਗੇ ਅੱਜ, ਹਾਂ ਨਾ, ਠੀਕ ਆ ਜੀ।
ਤੇ ਹੋਰ ਕਰਨਾ ਮਾਨਤਾਨ,
ਸੋ ਮੈਂ ਨਾ ਵੀ ਵੱਜਦੀ ਛਾਲ ਮਾਰਦੇ ਆਪਾਂ, ਤੈਨੂੰ ਆਖਿਆ ਵੀ ਕਦੀ ਨਾਲੇ ਨੇਕੀ ਦੇ ਨਾਲੇ ਪੁੱਛ ਪੁੱਛ ਹੈ।
ਚੱਲ ਤਰਵੰਜਾ ਹਜ਼ਾਰ ਦੀ ਦੇ ਦਾਂਗੇ ਵੀਰ ਜੀ। ਹਾਂ, ਤਰਵੰਜਾ ਹਜ਼ਾਰ ਤੋਂ ਘੱਟ ਨਹੀਂ ਦੇਣੇ ਜੀ।
ਤਰਵੰਜਾ ਹਜ਼ਾਰ ਦੀ ਲਓ ਜੀ, ਤਰਵੰਜਾ ਹਜ਼ਾਰ ਦੀ ਇਹ ਫਾਈਨਲ।
ਹਾਂ, ਦੁੱਧ ਭਾਵੇਂ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਵੀਰ ਜੀ।
ਹਾਂ ਲਓ ਵੀ ਹੈ ਚੀਜ਼ ਤਸੱਲੀ ਬਖਸ਼ਾ, ਬਾਕੀ ਪਿੰਡਾ ਵੀ ਬਿਲਕੁਲ ਸਾਫ ਸੁਥਰਾ, ਬੱਚਾ ਮਗਰ। ਕਰੋ ਸੰਪਰਕ, ਸਿਰਫ ਤਰਵੰਜਾ ਹਜ਼ਾਰ ਦੀ। ਇੱਧਰ ਇੱਕ ਵੈੜ ਵਿਖਾ ਦਿੰਨੇ ਆ।
ਇਹ ਦੂਜਾ ਸੂਆ ਸੂਈ ਵੀਰ ਜੀ, ਕੱਲ ਸੂਈ ਆ।
ਓਕੇ
ਹਾਂ, ਤੇ ਇਹਦੇ ਥੱਲੇ ਸੋਲਾਂ ਸਤਾਰਾਂ ਕਿਲੋ ਬੋਲਾ, ਦੋ ਚਵਾਈਆਂ ਆਪਾਂ ਕੀਤੀਆਂ ਵੀਰ ਜੀ।
ਨਿਸ਼ਾਨ ਇਹ ਫਿਰ ਚੱਲੂਗੀ ਕਰਮ ਵਾਲੀ ਵੀਹ ਬਾਈ ਤੋਂ ਬਾਹਰ ਹੀ।
ਇਹ ਨਹੀਂ, ਇਹ ਪੱਚੀ ਕਿਲੋ ਦੀ ਘਰ ਵਾਲਿਆਂ ਗਰੰਟੀ ਦਿੱਤੀ ਆ।
ਹਾਂ,
ਹਾਂ, ਸੋਲਾਂ ਸਤਾਰਾਂ ਕਿਲੋ ਦਾ ਵੀਰ ਜੀ ਚਾਲੂ ਹੋਈ, ਬਾਕੀ ਠੰਡੀ ਠੁੰਡੀ ਪੂਰੀ ਆਂਦੀ ਕੁਛ ਨਹੀਂ ਆ।
ਅੱਜ ਇਹਨੂੰ ਵੀ ਦੂਜਾ ਤੀਜਾ ਦੇਣੀ ਆ।
ਨਹੀਂ ਨਹੀਂ, ਕੱਲ ਦੀ ਸੂਈ ਵੀਰ ਜੀ, ਦੋ ਚਵਾਈਆਂ ਆਈਆਂ ਇਹਦੇ।
ਲੈ ਵੀ ਅੱਜ ਦੂਜਾ ਦੇਣੀ ਆ ਫਿਰ।
ਹਾਂ, ਬਾਕੀ ਪੰਡਾ ਪਾਈ ਫਿਰਦੀ ਕੁੜੀ ਆ।
ਆਹ ਵੇਖੋ ਜੀ, ਵੇਖੋ ਕਰਮ ਵਾਲੀ ਦਾ ਲੇਵਾ ਵੇਖੋ ਤੁਸੀਂ, ਫੁੱਟ ਸਵਾ ਫੁੱਟ ਜਿਹੜਾ ਬਿਲਕੁਲ ਚੜਾਈ ਵਾਲਾ ਲੇਵਾ ਹੈ ਬੈਕ ਸਾਈਡ ਤੋਂ, ਪਾੜੀ ਵਾਲਾ ਚੱਡਾ, ਮੁੱਠੀ ਮੁੱਠੀ ਥਾਣਾ। ਇਹਨੂੰ ਅਸਲ ਦੇ ਵਿੱਚ ਆਪਾਂ ਕਹਿੰਦੇ ਆ ਮੁੱਠੀ ਮੁੱਠੀ ਥਾਣਾ।
ਬਾਕੀ ਆਂਦੀ ਨੀ ਹੁਣ ਤੇ ਭਾਵੇਂ ਜੋ ਮਰਜ਼ੀ ਕਹੀਏ, ਬਰਫਾਂ ਵਾ ਐ ਵਾ ਜੋ ਤੁਹਾਡੇ ਸਾਹਮਣੇ ਹੀ ਆ ਵੀਰ ਜੀ।
ਹਾਂ, ਕਹਿ ਕੇ ਵੇਖ ਲੈ ਨਿਸ਼ਾਨ, ਜਿਹੜੀ ਚੀਜ਼ ਹੈਗੀ ਉਹਨੂੰ ਤਾਂ ਕਹਿਣਾ ਫਰਜ਼ ਬਣਦਾ ਹੀ ਆ।
ਹਾਂਜੀ,
ਲਓ ਵੀ ਬਰਫ਼ ਮੰਨਿਓ, ਠੀਕ ਆ ਜੀ। ਚਵਾਈ ਨਿਸ਼ਾਨ ਦਾ ਵੀ ਰੂੰ ਵਰਗੀ ਪੋਲੀ ਜੇ, ਵਜਨ ਲੋਡ ਚੰਗਾ ਹੈ, ਸੂਸਵਾ ਦੇ ਵਿੱਚ ਹੈ, ਕੱਲ ਦੀ ਸੂਈ ਹੈ, ਬੱਛਾ ਮਗਰ ਤੇ ਵੀ।
ਵੱਛਾ ਵੱਛਾ ਵੀਰ ਜੀ, ਪ੍ਰੋਪਰ ਇਹਦੀ ਵੀਡੀਓ ਬਣੀ ਹੈਗੀ ਆਪਣੇ ਤੋਂ, ਆਪਣੇ ਘਰੇ ਸੂਈ ਵੀਰ ਜੀ,
ਲਓ ਜੇਰ ਜੂਰ ਆਪਣੇ ਘਰੇ ਪਾਈ ਇੱਥੇ। ਲਓ ਜੀ ਜੇਰ ਜੂਰ ਇੱਥੇ ਪਾਈ ਹੈ, ਠੀਕ ਆ ਬੈੜ ਨੇ। ਸੋ ਤੋਰਾ ਬਾਕੀ ਫਿੱਟ ਲੇਵੇ ਦੀ ਆ, ਕੋਈ ਨਜਾਇਜ਼ ਆਪਾਂ ਕਹੀਏ ਵੀ ਢਲਕਵਾਂ ਚੱਡਾ ਨੀਗਾ, ਠੀਕ ਆ ਜੀ।
ਆਂਦੀ ਨੀ ਕੋਈ ਵੀਰ ਜੀ।
ਆਹ ਦੇਖੋ, ਸੋ ਦੁੱਧ ਤਕਰੀਬਨ ਪੱਚੀ ਲੀਟਰ ਆਪਾਂ ਉਮੀਦ ਕਰ ਸਕਦੇ ਹਾਂ, ਠੀਕ ਆ ਜੀ।
ਐ ਜਿੱਥੇ ਮਰਜੀ ਘਰ ਵਾਲਿਆਂ ਪੱਚੀ ਕਿਲੋ ਦੱਸੀ, ਆਪਾਂ ਚਵਾ ਕੇ ਵੀ ਦੇ ਸਕਦੇ ਵੀਰ ਜੀ, ਪਤਾ ਦੁੱਧ ਨਸਲ ਬਰੀਡ ਨੇ ਦੇਣਾ ਵੀਰ ਜੀ।
ਹਾਂ ਆਹ ਦੇਖੋ,
ਬਾਕੀ ਥਣ ਵੀ ਪੂਰਾ ਵਿਥਾਂ ਵਿਰਲਾਂ ਤੇ ਲੱਗਾ।
ਦੇਖੋ ਮਰਲੇ ਦੀਆਂ ਮਰਲੇ ਵੰਡਾ।
ਹਾਂ ਹਾਂਜੀ,
ਨਿਸ਼ਾਨ ਵੀਰੇ ਦੋ ਕੁ ਕਦਮ ਗਾਂਹ ਤੋਰ ਦੇ।
ਆ ਜਾ ਪੁੱਤ।
ਆਹ ਲਓ ਜੀ, ਲੈ ਆ ਵੀ।
ਬਸ ਇੱਥੇ ਹੀ ਆ ਬੱਚਾ।
ਲਓ ਜੀ, ਉੱਪਰੋਂ ਵੀ ਬਿਲਕੁਲ ਸਟ੍ਰੇਟ ਆ, ਠੀਕ ਹੈ ਜੀ, ਪੱਧਰ ਉੱਤੋਂ ਚੌੜਾ ਪਿੱਠ ਪੁੜਾ। ਸੋ ਦੂਜਾ ਸੂਆ ਬੇਸ਼ੱਕ ਮੰਨ ਕੇ ਕੋਈ ਤੀਜਾ ਮੰਨ ਲੇ, ਠੀਕ ਹੈ ਜੀ, ਆਪਦੀ ਸਮਝ ਵੇਖ ਲਿਆ ਜੀ। ਤਕਰੀਬਨ ਜੋ ਬੈਕਗ੍ਰਾਉਂਡ ਜਾਂ ਬਿਲਕੁਲ ਦੀ ਡਿਟੇਲ ਪਿੱਛੋਂ ਮਿਲੀ ਆ ਤੇ ਪੱਚੀ ਪੱਚੀ ਲੀਟਰ ਇਹ ਕਰਮ ਵਾਲੀ ਦੁੱਧ ਚਵਾਊਗੀ
ਵੀਰ ਜੀ ਚਵਾ ਦੇਣਾ, ਕਿਉਂਕਿ ਚਵਾਈ ਬਹੁਤ ਵਧੀਆ ਲੱਗੀ ਹੈ, ਨਾਲੇ ਸੋਲਾਂ ਸਤਾਰਾਂ ਕਿਲੋ ਹੁਣ ਬੋਲੇ ਤੋਂ ਸਟਾਰਟਿੰਗ ਹੋਈ ਆ।
ਚਵਾਊਗੀ।
ਹਾਂ, ਕਿਉਂਕਿ ਤੁਹਾਨੂੰ ਪਤਾ ਬੰਦ ਲੇਵਾ ਵਾ, ਕੋਈ ਮਟਲ ਮੁਟਲ ਨਹੀਂ ਹੈਗੀ ਵੀਰ ਜੀ, ਨਾ ਕੋਈ ਭਾਲ ਭੂਲੀ ਹੈਗੀ।
ਹਾਂ ਜੀ,
ਇੱਕ ਤਾਂ ਹੁੰਦਾ ਨਾ ਭਾਲ ਭੂਲ ਹੈਗੀ ਆ।
ਹਾਂ ਲੈ ਵੀ ਨਿਸ਼ਾਨ ਵੀਰੇ, ਦੇ ਦਾਂ ਕਿੰਨੇ ਦੀ?
ਮੈਂ ਪਚਾਸੀ ਹਜ਼ਾਰ ਦੀ ਦੇ ਦਈਏ।
ਪਚਾਸੀ ਚਲੋ ਹੱਕ ਵੀ ਰੱਖਦੀ, ਪਰ ਪਚਾਸੀ ਦੀ ਨਹੀਂ ਦੇਣੀ, ਨਾ ਹੀ ਆਪਾਂ ਅੱਸੀ ਦੀ ਦੇਣੀ ਆ।
ਹਾਂਜੀ, ਹੋਰ ਕਿੰਨੇ ਦੀ ਦੇ ਦਈਏ?
ਆਪਾਂ ਛੋਟਾ ਕਰਕੇ ਫਾਰਮ ਦੇ ਵਿੱਚ ਕਿਸੇ ਦੇ ਪਹੁੰਚਾਉਣੀ ਆ।
ਤੁਹਾਨੂੰ ਪਤਾ ਵੇਚਦੀ ਆ ਅੱਸੀ ਪਚਾਸੀ ਹਜ਼ਾਰ ਦੀ ਤੇ ਵੇਚਦੀ ਆ।
ਵਿਕਦੀ ਆ ਵੈੜ, ਵੈੜ ਅੱਸੀ ਦੀ ਵਿਕਦੀ ਆ, ਵੈੜ ਪਚਾਸੀ ਦੀ ਵਿਕਦੀ ਆ।
ਹਾਂ ਹਾਂ, ਕਿਉਂਕਿ ਆਪਾਂ ਨੂੰ ਜ਼ਿਆਦਾ ਕਾਹਲੀ ਨਹੀਂ ਵੀਰ ਜੀ, ਤੁਹਾਨੂੰ ਪਤਾ ਆਪਣਾ ਦੁੱਧ ਦਾ ਕੰਮ ਆ, ਚਵਾ ਕੇ ਵੀ ਆਪਾਂ ਡੰਗਰ ਦੇ ਸਕਦੇ ਆ।
ਹਾਂ, ਕੋਈ ਸ਼ੱਕ ਨਹੀਂ ਗਾ।
ਹਾਂ,
ਆਪਾਂ ਨਿਸ਼ਾਨ
ਦੋ ਛੱਡ ਦਈਏ ਅੱਸੀ ਚੋਂ।
ਅੱਸੀ ਚੋਂ ਅਠੱਤਰ ਦੀ ਮਾਰਨੀ, ਛਾਲ ਮਾਰਦੇ ਜਲ ਪਾਣੀ।
ਹਾਂਜੀ, ਸ਼ਾਹ ਤੇ ਤੁਹਾਡੇ ਸਾਹਮਣੇ ਮਾਚੀ ਦਾ ਹੀ ਮੁੱਲ ਪੈਣਾ ਵੀਰ ਜੀ।
ਹਾਂ ਹਾਂ
ਹਾਂ, ਚੱਲ ਤਿੰਨ ਛੱਡ ਦਾਂਗੇ, ਹੋਰ ਪੂਰੇ ਪਝੱਤਰ ਦੀ ਦੇ ਦਾਂਗੇ।
ਹਾਂ, ਪੂਰੇ ਪਝੱਤਰ ਦੀ ਕਰਦੇ।
ਹਾਂਜੀ
ਲਓ ਵੀ ਪਝੱਤਰ ਪੂਰੇ ਦੀ, ਠੀਕ ਆ ਜੀ।
ਹਾਂ,
ਆਹ ਦੇਖੋ, ਸੋ ਪੂਰੇ ਪਝੱਤਰ ਹਜ਼ਾਰ ਦੀ ਦੋਸਤੋ ਇਹ ਜਿਹੜੀ ਵੈੜ ਤੁਹਾਨੂੰ ਮਿਲੂਗੀ।
ਬਾਕੀ ਤੁਹਾਨੂੰ ਪਤਾ ਵਾ ਮਾਲ, ਤੁਹਾਨੂੰ ਪਤਾ ਸਾਰੇ ਫਿਰ ਤੁਰ ਕੇ ਲੈਂਦੇ, ਸਾਰਿਆਂ ਨੂੰ ਪਤਾ ਲੱਗ ਜਾਂਦਾ ਕਿੰਨੇ ਵਾਲੀ ਚੀਜ਼ ਹੈਗੀ ਕਿੰਨੇ ਵਾਲੀ ਨਹੀਂ।
ਹਾਂ,
ਆਪਾਂ ਤੁਹਾਨੂੰ ਪਤਾ ਦੁੱਧ ਵੀ ਪੂਰਾ ਰੇਟ ਠੋਕ ਕੇ ਪਾਈਦਾ, ਜਿਹੜੀ ਸਿੱਧੇ ਪੈਂਹਠ ਰੁਪਏ ਕਿਲੋ ਗਾਵਾਂ ਦਾ ਦੁੱਧ ਜਾਂਦਾ, ਆਨੰਦ ਲੱਗੇ ਆਪਾਂ ਜਿਹੜੀ ਸਿੱਧੀ ਗੱਲ ਆ।
ਨਾਲੇ ਸ਼ਹਿਰ ਏਰੀਆ ਤੇਰਾ।
ਹਾਂ, ਦੁੱਧ ਦੇ ਬੜੇ ਜਣੇ ਮੰਗਦੇ, ਤੁਹਾਨੂੰ ਪਤਾ ਵਿਆਹ ਕਰਕੇ ਥੋੜੇ ਗਾਹਕ ਗੂਕ ਬੰਦ ਕੀਤੇ ਹਜੇ ਤੇ ਫੇਰ ਮੰਗਦੇ। ਮੈਂ ਕਿਹਾ ਨਹੀਂ, ਅਗਲੇ ਸਾਲ ਤੋਂ ਚਾਲੂ ਕਰਾਂਗੇ, ਫਿਰ ਦੋ ਚਾਰ ਮੱਝਾਂ ਘਰੇ ਟਿਕਾਵਾਂਗੇ ਨਾਲ ਫਿਰ ਮਾਲ ਡੰਗਰ ਤੇ
ਅੱਛਾ, ਠੀਕ ਆ, ਠੀਕ ਆ। ਲਓ ਵੀ ਮੇਰੇ ਭਰਾ, ਠੀਕ ਆ ਜੀ। ਸੋ ਪੰਡਾ ਪਾਈ ਫਿਰਦੀ ਆ ਕਰਮਾਂ ਵਾਲੀ, ਬਾਕੀ ਵੇਨਸ ਲੇਵੇ ਤੋਂ ਉੱਪਰ ਕਾਫੀ ਆ। ਸੋ ਤਸੱਲੀਆਂ ਕਰੋ ਜਿੰਨੀਆਂ ਵੀ ਮੇਰਾ ਭਰਾ ਕਰ ਸਕਦੇ ਹੋ। ਸੋਲਾਂ ਸਤਾਰਾਂ ਕਿਲੋ ਜਿਹੜਾ ਲੀਟਰ ਕਹਿ ਲਓ, ਇਹਦੇ ਥੱਲੇ ਬੋਲੇ ਬੋਲਾ ਹੁਣ ਸਟਾਰਟਿੰਗ ਦੇ ਵਿੱਚ। ਸੋ ਬਾਹਰ ਦੁੱਧ ਚੰਗਾ ਚਵਾਊਗੀ, ਕਿਸੇ ਚੰਗੇ ਫਾਰਮ ਦੇ ਵਿੱਚ ਚਲੀ ਗਈ, ਮੈਨੇਜਮੈਂਟ ਚੰਗਾ ਰਿਹਾ, ਠੀਕ ਆ ਜੀ। ਦੁੱਧ ਗਾਂ ਸਿਆਲ ਜਾਂ ਸਿਆਲੀ ਦੇਣਾ,
ਵੇਚ ਜੂ ਵੇਚ ਜੂ, ਨਹੀਂ ਤੇ ਚਵਾ ਕੇ ਵੀ ਦਵਾਂਗੇ ਵੀਰ ਜੀ, ਕਹਿਣ ਵਾਲੀਆਂ ਗੱਲਾਂ ਨਹੀਂ ਆ।
ਗੱਲ ਹੀ ਕੋਈ ਨਹੀਂ, ਕੱਢੂਗੀ ਦੁੱਧ ਕਰਮਾਂ ਵਾਲੀ ਕਿ ਨਸਲ ਜਾਤ ਹੈ।
ਹਾਂਜੀ ਹਾਂਜੀ,
ਸੋ ਦੁੱਧ ਇਹਨੂੰ ਪੱਚੀ ਕਿਲੋ ਕੀ ਜਾਂਦਾ, ਠੀਕ ਆ। ਸੋ ਕਰੋ ਸੰਪਰਕ ਮੇਰੇ ਭਰਾ। ਅੱਗੇ ਇੱਕ ਤੁਹਾਨੂੰ ਇੱਕ ਹੋਰ ਵੈੜ ਦਿਖਾਉਣੇ ਆ
ਇਹ ਦੂਜਾ ਸੂਆ ਵੀਰ ਜੀ, ਬਗੈਰ ਬੱਚਿਓਂ ਆ।
ਬਗੈਰ ਬੱਚਿਓਂ।
ਘਰ ਵਾਲੇ ਤੇ ਮਹੀਨਾ ਦੇ ਮੇਰੇ ਵੱਲੋਂ ਭਾਵੇਂ ਦੋ ਮੰਨ ਲਏ ਤਿੰਨ ਮੰਨ ਲਏ, ਚੌਦਾਂ ਕਿਲੋ ਦੁੱਧ ਚੋਇਆ ਤੇ ਹੁਣ ਦੁੱਧੋਂ ਵੱਧ ਹੀ ਜਾਂਦੀ ਵੀਰ ਜੀ।
ਹੂੰ
ਸਾਹ ਸੰਭਾਲ ਤੋਂ ਘੱਟ ਆਈ, ਵੰਡ ਵੁੰਡ ਨਹੀਂ ਪਾਉਂਦੇ ਬਜ਼ੁਰਗ ਹੀ ਬੰਦੇ ਜਿਹਨਾਂ ਦੇ ਲਈ, ਉਹ ਦਾਰਾ ਜੀਰੂ ਜੀ ਹੈਗੀ ਆ।
ਲਓ ਤੇ ਸੂਈ ਸੂਈ ਮਹੀਨੇ ਕੁ ਦੀ ਹੈ ਨਾ।
ਹਾਂ, ਮਹੀਨੇ ਦੀ ਮੰਨ ਲਏ ਭਾਵੇਂ ਦੋ ਦੀ ਮੰਨ ਲਏ,
ਲਓ ਵੀ ਇਹ ਬਗੈਰ ਬੱਚਿਓਂ ਆ, ਠੀਕ ਆ। ਬਾਕੀ ਥਾਣ ਤੁਹਾਨੂੰ ਉਧਰੋਂ ਵਿਖਾ ਦਈਏ ਆਪਾਂ ਬਹਿਣੀ ਵਾਲੇ ਪਾਸੇ।
ਬਾਕੀ ਆਂਦੀ ਨਹੀਂ ਕੁਛ ਵੀ, ਇਹ ਵੀ ਠੰਡੀ ਠੁੰਡੀ ਪੂਰੀ ਆ।
ਲਓ ਵੀ ਬਾਕੀ ਨਾੜ ਬਿਲਕੁਲ ਮੋਟੀ ਮਿਲਕ ਦੋਵਾਂ ਪਾਸੇ ਦਿਖਾਈ ਦਊਗੀ। ਸੂਆ ਇਹਦਾ ਤੀਜਾ ਹੋਊਗਾ,
ਤੀਜਾ ਮੰਨ ਲਏ ਭਾਵੇਂ ਦੂਜਾ ਮੰਨ ਲਏ, ਦੱਖ ਨਹੀਂ ਦਿੰਦੀ ਵੀਰ ਜੀ।
ਹਾਂ, ਦੱਖ ਦੂਜੇ 'ਚ ਹੀ ਆ ਹਨਾ, ਚਿਹਰੇ ਮੋਹਰੇ ਤੋਂ।
ਹਾਂਜੀ,
ਬਾਕੀ ਫੇਸ ਫੂਸ ਜਿਹੜਾ ਦੂਜਾ ਸੂਆ ਹੀ ਆ।
ਬਾਕੀ ਆਂਦੀ ਨਹੀਂ ਕੋਈ, ਜਿਹੜੇ ਬੰਨੇ ਮਰਜੀ ਵੀਰ ਜੀ। ਅੱਜ ਦੇ ਗੱਲਾਂ ਹੀ ਪਰੇ ਹੋਈਆਂ ਪਈਆਂ ਤੇ।
ਬਰਫਾਂ ਹੀ ਆ। ਠੀਕ ਆ ਜੀ, ਉੱਤੋਂ ਵੀ ਬਰਫਾਂ ਪੈਣ ਲੱਗ ਪਈਆਂ ਹੁਣ, ਵਹਿੜਾਂ ਵੀ ਬਰਫਾਂ ਹੈ।
ਹਾਂਜੀ ਹਾਂਜੀ।
ਚੱਲ ਵੀ ਚੰਗੀ ਗੱਲ ਆ, ਧੀਰਾ ਪਸ਼ੂ ਦਈਏ ਕਿਸੇ ਭਰਾ ਨੂੰ। ਕੱਦ ਦੋਸਤੋ ਵੱਡੀਆਂ ਵਹਿੜਾਂ ਦੇ ਵਿੱਚ ਕਹਿ ਲਓ, ਚਾਹੇ ਮੀਡੀਅਮ ਤੋਂ ਪਲੱਸ ਕਹਿ ਲਓ, ਵਿਚਲਾ ਮੇਲ ਕਹਿ ਲਓ, ਠੀਕ ਆ ਜੀ। ਬਾਕੀ ਲੇਵੇ ਆਰਡਰ ਦੀ ਸਾਫ ਆ। ਚੌਦਾਂ ਕਿ ਤੇਰਾਂ ਨਿਸ਼ਾਨ?
ਨਹੀਂ ਨਹੀਂ ਚੌਦਾਂ ਕਿਲੋ ਵੀਰ ਜੀ, ਚੌਦਾਂ ਤੋਂ ਬਾਹਰ ਵੱਧ ਹੀ ਜਾਂਦੀ ਵੀਰ ਜੀ। ਤੁਹਾਨੂੰ ਪਤਾ ਵੰਡ ਵੁੰਡ ਹਿਸਾਬ ਦੇ ਆਈ ਹੁਣ ਤੇ ਵੰਡ ਵੁੰਡ ਤੁਹਾਨੂੰ ਪਤਾ ਖਾ ਕੇ ਤੇ ਗਾਂਹ ਹੀ ਜਾਣਾ ਇਹਨੇ, ਪਛਾਣ ਤੇ ਆਉਣਾ ਨਹੀਂ ਆ। ਜੇ ਚਾਰ ਦਿਨ ਰਹਿ ਜਾਂਦੀ ਤੇ ਅਠਾਰਾਂ ਉੱਨੀ ਕਿਲੋ ਦੁੱਧ ਵੀਰ ਜੀ ਰਮਾਨ ਨਾਲ ਕਰ ਦੇਣਾ ਇਹਨੇ।
ਬਸ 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 ਕਰੂਗੀ।
ਹਾਂ, ਕਿਉਂਕਿ ਤੁਹਾਨੂੰ ਪਤਾ ਭਾਂਡਾ ਭੁੰਡਾ ਵੀ ਬੜਾ ਬਹੁਤ ਜ਼ਿਆਦਾ ਵਾ।
ਲਓ ਵੀ ਠੀਕ ਆ ਜੀ। ਬਾਕੀ ਲੇਵਾ ਵੇਖੋ ਕਰਮ ਵਾਲੀ, ਅੱਗੋਂ ਆ ਸਟਾਰਟਿੰਗ ਅੱਗੋਂ ਕਾਫੀ ਆ ਤੇ ਬੈਕ ਸਾਈਡ ਤੁਸੀਂ ਲੇਵੇ ਦੀ ਬਣਤਰ ਚੈੱਕ ਕਰ ਲਓ।
ਐਣੇ ਐਣੇ ਦੁੱਧ ਵਾਲੀਆਂ ਮਗਰ ਤੁਹਾਨੂੰ ਵੀ ਪਤਾ ਲੋਕੀ ਬੱਚੇ ਲਾਈ ਜਾਂਦੇ, ਆਪਾਂ ਉਹ ਕੰਮ ਨਹੀਂ ਪਹਿਲੋਂ ਕਿਹਾ ਵਪਾਰ ਕਰਨਾ ਸਿੱਧਾ ਸਾਫ ਸੁਥਰਾ ਕਰਨਾ, ਬੱਚੇ ਵਾਲਾ ਕੰਮ ਨਹੀਂ ਕਰਨਾ ਵੀਰ ਜੀ।
ਬਸ ਬਸ ਬਸ।
ਹਾਂ,
ਲਓ ਵੀ ਸੱਚਾਈ ਦੱਸ ਕੇ ਪਹਿਲਾਂ ਵੀ ਦਿੱਤਾ ਚਲੋ ਮਾਲ ਤੇ
ਭਾਵੇਂ ਦੋ ਮਾਲੇ, ਭਾਵੇਂ ਡੇਢ ਮਾਲੇ, ਭਾਵੇਂ ਮਹੀਨਾ ਮਾਲੇ, ਆਪੋ ਆਪਣੀ ਸਮਝ ਆਪਾਂ ਦੁੱਧ ਚਵਾ ਸਕਦੇ ਵੀਰ ਜੀ।
ਬਿਲਕੁਲ ਜੀ ਬਿਲਕੁਲ। ਆ ਬੈਕ ਸਾਈਡ ਤੋਂ ਤੁਹਾਨੂੰ ਕਰਾਈਏ ਚੈੱਕ ਤੇ ਇਕਸਾਰ ਬਿਲਕੁਲ ਪੱਧਰ ਇੱਕੋ ਜਿਹਾ ਥਣ, ਠੀਕ ਆ ਜੀ, ਕੋਈ ਵੱਡਾ ਨਹੀਂ ਕੋਈ ਛੋਟਾ ਨਹੀਂਗਾ। ਸੋ ਚੌਦਾਂ ਹੀ ਲੀਟਰ ਜਿਹੜਾ ਤੇ ਥੱਲੇ ਦੁੱਧ ਮੇਰਾ ਭਰਾ।
ਚੌਦਾਂ ਦੇ ਵਿੱਚ ਹੀ ਬਾਹਰ ਹੋਊਗਾ, ਚੌਦਾਂ ਜਿੱਦਾਂ ਮਰਜ਼ੀ ਚੋਈ ਜਾਵੇ।
ਹਾਂ
ਚਾਰ ਦਿਨ ਰਹਿ ਗਈ ਤੇ ਅਠਾਰਾਂ ਉੱਨੀ ਕਿਲੋ ਦੁੱਧ ਚਵਾ ਕੇ ਦਵਾਂਗੇ।
ਠੀਕ ਆ। ਤੇ ਨਿਸ਼ਾਨ ਕੀ ਮੁੱਲ ਰਹੂਗਾ ਇਹਦਾ?
ਹਾਂਜੀ, ਮੁੱਲ ਮੈਂ ਕਹਿੰਦਾ ਇਹਦਾ ਵੀ ਸੱਠ ਪੈਂਹਠ ਕਰੀ ਜਾਈਏ, ਇਹਦੇ
ਆ ਤੂੰ ਆ ਨਾ ਫਿਰ ਕਰ ਰਹਿਣ ਦੇ
ਪੰਜਾਹ ਹਜ਼ਾਰ ਦੇ ਦੇ ਦਾਂਗੇ ਜੀ।
ਪੰਜਾਹ ਹਜ਼ਾਰ ਦੀ।
ਹਾਂਜੀ ਹਾਂ ਓਕੇ।
ਓਕੇ, ਕੋਈ ਛੋਟ ਹੁੰਦੀ ਆ
ਛੋੜ ਤੁਹਾਨੂੰ ਪਤਾ ਜਾਇਜ਼ ਮੰਗੇ, ਵੱਧ ਤੇ ਮੰਗੇ ਨਹੀਂ ਆ।
ਕਰਦੇ ਮਾਨਤਾਨ
ਚੱਲ ਦੋ ਛੱਡ ਦਾਂਗੇ
ਬਣਾ ਦਈਏ ਗੱਲ ਕਿਸੇ ਭੈਣ ਭਰਾ ਦੀ, ਬਿਲਕੁਲ ਲੈ ਕੇ ਜਾ।
ਤੇ ਬਣ ਗਈ ਆ। ਤੁਹਾਨੂੰ ਪਤਾ ਮੈਂ ਤੇ ਤੁਹਾਨੂੰ ਪਹਿਲੋਂ ਗੱਲ ਦੱਸਦੀ, ਜੇ ਕਿਸੇ ਨੇ ਬੱਚਾ ਖਿਲਾ ਰਿਹਾ ਹੁੰਦਾ ਤੇ ਭਾਵੇਂ ਜਿੰਨੇ ਦੀ ਮਰਜ਼ੀ ਵੇਚ ਸਕਦਾ ਆਪਾਂ, ਪਰ ਉਹ ਕੰਮ ਨਹੀਂ ਕਰਨਾ ਵੀਰ ਜੀ।
ਚਲੋ ਇਹੋ ਭਾਵੇਂ ਸੱਠ ਬਾਹਠ ਪੈਂਹਠ ਦੀ ਵੇਚ ਲੈਂਦੇ।
ਹਾਂ, ਕੰਮ ਨਹੀਂ ਉਹ ਕਰਨਾ ਵੀਰ ਜੀ।
ਹਾਂ ਆਹ ਦੇਖੋ ਜੀ,
ਹਾਂ, ਇਹ ਨਹੀਂ ਠੰਡੀ ਠੰਡੀ ਪੂਰੀ ਆ ਵੀਰ ਜੀ।
ਨਹੀਂ ਨਹੀਂ ਚੰਗੀ ਆ। ਸੋ ਇਹ ਦੋਸਤੋ ਪੰਜਾਹ ਹਜ਼ਾਰ ਦੀ ਆ ਤੇ ਪੰਜਾਹ ਹਜ਼ਾਰ ਦੇ ਵਿੱਚੋਂ ਮਾਣ ਕਰ ਹੀ ਦਿੰਦੇ ਆ।
ਦੋ ਦੋ ਹਜ਼ਾਰ ਵੀਰ ਜੀ, ਅੜਤਾਲੀ ਹਜ਼ਾਰ ਦੀ ਦਵਾਂਗੇ।
ਅੜਤਾਲੀ ਦੀ ਦੇ ਦਈਏ।
ਹਾਂ,
ਲਓ ਵੀ ਅੜਤਾਲੀ ਹਜ਼ਾਰ ਦੀ ਨਿਸ਼ਾਨ ਦਾ ਵੀ ਦੇ ਦਾਂਗੇ ਜੈਸ ਨੂੰ, ਠੀਕ ਆ ਜੀ। ਪਿੰਡਾ ਪੂਰਾ ਲਿਸ਼ਕ ਮਾਰਦਾ ਪਿਆ, ਠੀਕ ਆ। ਬਾਕੀ ਤੁਹਾਡੇ ਸਾਹਮਣੇ ਸਾਰਾ ਇਹ ਸਟਰਕਚਰ ਆ ਵੈੜ ਦਾ। ਦੁੱਧ ਤੁਹਾਨੂੰ ਦੱਸ ਹੀ ਦਿੱਤਾ ਚੌਦਾਂ ਲੀਟਰ ਤੋਂ ਬਾਰ-ਬਾਰ, ਠੀਕ ਆ।
ਬਾਕੀ ਜਿੱਥੋਂ ਆਪਾਂ ਲਈ ਉਹ ਪੱਚੀ ਛੱਬੀ ਕਿਲੋ ਆਂਦੇ ਚੋਂਦੇ ਰਹੇ ਆ, ਤੇ ਹੁਣ ਤੁਹਾਨੂੰ ਪਤਾ ਡੇਢ ਦੋ ਮਹੀਨੇ ਹੋ ਗਏ ਆ, ਜਿਹੜੀ ਸਿੱਧੀ ਗੱਲ ਆ।
ਹੂੰ ਹੂੰ ਹੂੰ
ਹਾਂ, ਕਿਉਂਕਿ ਦੁੱਧੋਂ ਦੁੱਧ ਤੇ ਚਲੇ ਜਾਣੀ ਮੈਨੂੰ ਪਤਾ ਵਾ।
ਹਾਂ ਟੁੱਟੀ ਆ, ਚਲੋ ਕਹਿੰਦਾ ਸੇਵਾ ਤੋਂ ਪਸ਼ੂ ਟੁੱਟ ਜੇ ਫਿਰ ਕੀ ਕਹਿ ਸਕਦੇ ਆ।
ਹਾਂ ਹਾਂਜੀ
ਸੇਵਾ ਕਰੇ ਕੋਈ ਵੀਰ ਦੱਬ ਕੇ, ਬਾਕੀ ਦੁੱਧ ਕਰਮ ਵਾਲੀ ਚਵਾ ਜਾਊਗੀ, ਠੀਕ ਹੈ।
ਹਾਂ,
ਵੀ ਜ਼ਿਆਦਾ ਲੰਮਾ ਸਮਾਂ ਨਹੀਂ ਹੋਇਆ ਇਹਨੂੰ ਸੂਈ ਨੂੰ। ਤੇ ਇੱਧਰ ਇੱਕ ਆਪਣੇ ਕੋਲ ਵੈੜ, ਇਹ ਨਿਸ਼ਾਨ
ਇਹਦੇ ਥੱਲੇ ਨੌ ਕਿਲੋ ਦੁੱਧ ਦੇ ਵਿੱਚ ਮਹੀਨਾ ਆਇਆ ਸੂਈ ਨੂੰ।
ਮਹੀਨੇ ਕੁ ਦੀ ਆ, ਬੱਚਾ ਮਗਰ।
ਹਾਂ, ਵੱਛਾ ਮਗਰ ਵੀ ਜੀ।
ਲੈ ਵੀ ਲਓ ਵੀ ਮਹੀਨੇ ਦਾ ਜਿਹੜਾ ਦੋਸਤੋ ਬੱਚਾ।
ਬਾਕੀ ਇਹ ਵੀ ਨਹੀਂ ਕਹਿਣ ਦੀਆਂ ਗੱਲਾਂ, ਇਹ ਵੀ ਠੰਡੀ ਠੰਡੀ ਪੂਰੀ ਆ।
ਲੈ ਵੀ
ਅੱਜ ਤੇ ਜਿਹੜੀ ਥੱਲੇ ਮਰਜ਼ੀ ਬਹਿ ਜਾ, ਉਹ ਵੀ ਪੂਛ ਚੁੱਕੂਗੀ ਤੇ।
ਆ ਨਿਸ਼ਾਨ ਠੰਡਾ ਤੇ ਪਸ਼ੂ ਵੀ ਠੰਡੇ ਆ ਹੈ।
ਹਾਂਜੀ,
ਲੈ ਵੀ ਆ ਬੈਕ ਸਾਈਡ ਵੇਖੋ, ਥਾਣ ਵੇਖੋ ਮੇਰਾ ਵੀਰ ਅਰਲੀਆਂ ਵਰਗੇ ਨੇ, ਬਾਕੀ ਮੁੱਠੀ ਮੁੱਠੀ ਵਾਲਾ ਥਾਣਾ। ਕਿੰਨਾ ਦੁੱਧ ਤੇ ਥੱਲੇ?
ਦੁੱਧ ਨੌ ਦਸ ਕਿਲੋ ਵੀ ਜੀ, ਨੌ ਤੋਂ ਘੱਟ ਨਹੀਂ ਉਹ ਭਾਵੇਂ ਕੰਡਾ ਲਾ ਲੇ।
ਲਓ ਜੀ ਨੌ ਕਿਲੋ ਤੋਂ ਦੁੱਧ ਘੱਟ ਨਹੀਂ ਹੋਊਗਾ। ਨਿਸ਼ਾਨ ਦਾ ਭਾਵੇਂ ਕੰਡਾ ਕੋਈ ਲਾਏ ਹੋ, ਠੀਕ ਆ। ਸੂਏ ਵੀ ਦੂਜੇ ਕੀ ਹੈ ਨਾ, ਕਰੋ ਚੈੱਕ।
ਹਾਂਜੀ
ਸੋ ਮਹੀਨੇ ਦਾ ਦੋਸਤੋ ਸੂਆ, ਬੱਚਾ ਤੁਹਾਨੂੰ ਵਿਖਾਤਾ, ਮਗਰ ਵੱਛਾ ਇਹਦੇ ਮੇਲ ਕਾਫ।
ਜਿਹੜੀ ਚੀਜ਼ ਜਿੱਦਾਂ ਆਊਗੀ ਉਦਾਂ ਵਿਖਾਵਾਂਗੇ ਵੀਰ ਜੀ।
ਹਾਂ, ਕਰੋ ਚੈੱਕ ਬਈ, ਵੇਖੋ ਧੀਰਾਪਣ ਕਰਮ ਵਾਲੀ ਦਾ, ਠੀਕ ਆ ਜੀ। ਕੋਈ ਸ਼ੂਕਰ ਜੀ ਨੀ ਗੀ ਤੇ ਨਾ ਹੀ ਛਟਾਕਲ ਜੀ ਆ, ਠੀਕ ਆ।
ਆ ਜਾ ਪੁੱਤ।
ਸੋ ਲਵਾਈ ਲਵੂਈ ਬੈਠ ਦੀ ਚੰਗੀ ਆ, ਹਾਈਟ ਦਰਮਿਆਨੀ ਮੀਡੀਅਮ ਦੇ ਵਿੱਚ ਆ ਗਈ ਆ। ਸੋ ਨੌ ਕਿਲੋ ਜਿਹੜੇ ਮੇਰੇ ਭਰਾ ਅੱਗੇ ਥੋੜੇ ਪੈਸੇ ਖਰਚ ਕਰਨੇ ਆ ਤੇ ਦੁੱਧ ਦਾ ਬਿਲਕੁਲ ਘਰ ਦਾ ਜਿਹੜਾ ਪਰਿਵਾਰ ਫੈਮਿਲੀ ਡੰਗ ਸਾਰਨਾ ਚਾਹੁੰਦੀ ਹੈ, ਠੀਕ ਆ ਜੀ, ਤੇ ਉਹ ਭਰਾ ਲਈ ਬਿਲਕੁਲ ਇਹ ਵੀ ਆਪਸ਼ਨ ਚੰਗੀ ਆ ਵੀ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ ਅੱਜ। ਨੌ ਲੀਟਰ ਦੁੱਧ ਵੱਛਾ ਮਗਰ, ਮਹੀਨੇ ਦਾ ਸੂਆ।
ਤੁਹਾਨੂੰ ਪਤਾ ਹਰੇ ਹਰੇ ਹੁਰੇ ਹਿਸਾਬ ਨਾਲ ਲੋਕਾਂ ਦੇ ਦੋ ਨੇ ਹੈਗਾ ਆਪਣੇ, ਚੱਲ ਫੇਰ ਵੀ ਪੰਡ ਵੱਢ ਰਹੀ ਤੇ ਗਾਚਾ ਹੈਗਾ ਬੂਝੇ ਵਾਲਾ ਵੀਰ ਜੀ।
ਹਾਂ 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 ਹਾਂ, ਨਹੀਂ ਅਜੇ ਤਾਂ ਇੱਕ ਦੂਜੇ ਦੇ ਮੂੰਹ ਵਾਲੀ ਵੇਖੀ ਜਾਂਦੇ ਵੀ ਅਜੇ ਪਰਸੇਲ ਕਿੱਥੇ।
ਹਾਂਜੀ,
ਹਾਂ ਹਾਂ, ਕਿੰਨੇ ਦੀ ਨਿਸ਼ਾਨ?
ਵੇਖਣਾ ਹੀ ਹੁਣ ਮੂੰਹ ਵਾਲੇ ਇੱਕ ਦੂਜੇ ਵੱਲ। ਹਾਂਜੀ, ਤੀਹ ਹਜ਼ਾਰ ਦੀ ਦੇ ਦਾਂਗੇ ਜੀ।
ਤੀਹ ਹਜ਼ਾਰ ਦੀ।
ਹਾਂਜੀ, ਨਿੱਕੋ ਗੱਲ ਕੀ ਮਾਲ ਤੁਹਾਨੂੰ ਪਤਾ ਤੀਹ ਪੈਂਤੀ ਨਹੀਂ ਆਖਿਆ, ਤੀਹ ਜਾਇਜ਼ ਹੀ ਆਖਿਆ ਵਾ।
ਕਰਦੇ ਇੱਕੋ ਗੱਲ, ਮਾਲ ਆਪਾਂ ਪਹਿਲੀਆਂ ਦੇ ਵਿੱਚ ਵੇਚਣਾ ਵੀ। ਹਾਂ,
ਹਾਂ, ਚੱਲ ਦੋ ਛੱਡ ਦਾਂਗੇ
ਲੈ ਵੀ ਦੋ ਇਹਦੇ ਚੋਂ ਵੀ ਲੈਸ ਹੋ ਜੂਗੀ, ਠੀਕ ਆ। ਅਠਾਈ ਹਜ਼ਾਰ ਦੀ, ਅਠਾਈ ਹਜ਼ਾਰ ਦੀ ਲੁੱਟ ਲਓ ਮੇਲਾ ਮੇਰੇ ਵੀਰ, ਠੀਕ ਆ ਜੀ। ਬੈੜ ਚੰਗੀ ਆ, ਇੱਕ ਰੰਗ ਆ ਬਲੈਕ ਆ,
ਤੇ ਪੰਜ ਸੌ ਹੋਰ ਛੱਡ ਦਾਂਗੇ, ਪੰਜ ਸੌ ਕੀ ਛੱਡਣਾ, ਸਤਾਈ ਹਜ਼ਾਰ ਪੂਰੇ ਦੇ ਦਾਂਗੇ।
ਪੂਰੇ ਸਤਾਈ ਦੀ ਜਾਣ ਦੇ।
ਹਾਂ, ਭਾਵੇਂ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ, ਐ ਤਸੱਲੀ ਕਰਾ ਕੇ ਦੇਵਾਂਗੇ ਵੀਰ ਜੀ।
ਲਓ ਜੀ, ਪੂਰੇ ਸਤਾਈ ਹਜ਼ਾਰ ਦੇ। ਹਾਂ, ਲਓ ਜੀ ਲਓ, ਠੀਕ ਆ ਜੀ, ਬਹੁਤ ਵਧੀਆ। ਇੱਕ ਤੇ ਅੱਗੇ ਮਾਲੀ ਤੁਹਾਨੂੰ ਵਿਖਾਉਣੇ ਆ ਕਟਾ ਖੀਰਾ ਨਿਸ਼ਾਨ।
ਇਹ ਹਾਂਜੀ ਸਤਾਰਾਂ ਅਠਾਰਾਂ ਮਹੀਨੇ ਦਾ ਵੀਰ ਜੀ ਖੀਰਾ ਕੱਟਾ ਵਾ।
ਲਓ ਵੀ ਖੀਰਾ ਕਟਾ, ਸੋ ਨੀਲੀ ਰਾਵੀ ਦੇ ਵਿੱਚ ਦੋਸਤੋ ਕਟਾ ਆ ਜਾਂਦਾ, ਠੀਕ ਆ ਜੀ। ਬਾਕੀ ਬਾਕੀ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਵਿਖਾਉਣੇ ਆਪਾਂ।
ਬਸ ਹੌਲੀ ਚੱਲ
ਫੇਸ ਕੁਆਲਿਟੀ ਵੇਖੋ, ਛੋਟਾ ਸਿੰਗ, ਅਠਾਰਾਂ ਸਤਾਰਾਂ ਮਹੀਨੇ ਦੀ ਇਹਦੀ ਉਮਰ ਆ ਕੱਟੇ ਦੀ। ਅੱਗੇ ਕੋਈ ਵੀ ਸੱਜਣ ਆਪਣਾ, ਠੀਕ ਆ ਜੀ, ਮਾਲ ਦੇ ਵਿੱਚ ਰੱਖਣਾ, ਖਾਸ ਤੌਰ ਤੇ ਚਾਹੇ ਕਿਸੇ ਭਰਾ ਨੇ ਰੇਹੜੀ ਲਾਉਣਾ, ਤੇ ਪੂਰਾ ਸਟਰਕਚਰ ਤੁਸੀਂ ਇਹਦਾ ਚੈੱਕ ਕਰੋ। ਸੋ ਚਾਰੇ ਲੱਤਾਂ ਚਾਰੇ ਪੈਰ ਧੋਤੇ, ਪੂਛ ਹਾਫ ਵਾਈਟ ਆ ਤੇ ਪੂਰਾ ਸ਼ਿਆਰੀ ਵਾਲਾ ਕੱਟਾ।
ਬਸ।
ਇੱਧਰ ਵਿਖਾਉਣੇ ਆ ਬੂਥੀ ਬਾਥੀ ਤੁਹਾਨੂੰ।
ਅੱਖਾਂ ਵੀ ਨੀਲੀਆਂ ਵੀਰ ਜੀ,
ਹਾਂ ਹਾਂ
ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪੂਰੀਆਂ ਵਾ।
ਹਾਂ, ਇੱਥੇ ਨਿਸ਼ਾਨ ਰੋਕੀ ਮਾੜਾ ਜਿਹਾ, ਐਂ ਨੂੰ ਕਰੀਦਾ ਮਾੜਾ ਫੇਸ। ਸਿੰਗੀ ਸੁੰਗੀ ਬਹੁਤ ਪਿਆਰੀ ਆ, ਠੀਕ ਆ ਜੀ, ਬਿਲਕੁਲ ਛੋਟਾ ਸਿੰਗ, ਬੂਥੀ ਬਾਥੀ ਬਹੁਤ ਵਧੀਆ ਆ।
ਹਜੇ ਹੈਗਾ ਵੀ ਖੀਰਾ ਵੀਰ ਜੀ।
ਖੀਰਾ ਪਿਓਰ ਜਿਹੜਾ ਖੀਰਾ ਹੈ, ਠੀਕ ਆ ਜੀ।
ਹਾਂ ਹੈਲੋ।
ਆਹ ਵੇਖੋ ਜੀ, ਦੁੱਧ ਦੰਦ ਆ, ਕੋਈ ਦੰਦ ਨਹੀਂ ਸਿੱਟਿਆ, ਠੀਕ ਆ ਜੀ। ਤੇ ਤਕਰੀਬਨ ਚਲੋ ਦੋ ਸਾਲ ਦੇ ਵੀ ਅੰਦਰ ਬਾਹਰ ਇਹਦੀ ਉਮਰ ਆ, ਕੋਈ ਅਠਾਰਾਂ ਮਹੀਨੇ ਸਤਾਰਾਂ ਅਠਾਰਾਂ ਮਹੀਨਿਆਂ ਦਾ ਇਹ ਜਿਹੜਾ ਬੱਚਾ ਆਪਾਂ ਤੁਹਾਨੂੰ ਦਿਖਾ ਰਹੇ ਆ। ਗਰੋਥ ਬਹੁਤ ਸੋਹਣੀ ਹੈ, ਕੱਦ ਬਹੁਤ ਪਿਆਰਾ।
ਬਾਕੀ ਇਹਦੇ ਮਾਂ ਦਾ ਜਿਹੜਾ ਮਿਲਕ ਰਿਕਾਰਡ ਉਹਦੇ ਵਿੱਚ ਬਾਰਾਂ ਤੇਰਾਂ ਕਿਲੋ ਦਾ ਵਾ, ਜਿੱਥੋਂ ਲਿਆ ਆਪਾਂ ਖਾਸ ਹੀ ਬੰਦਾ ਤੋਂ ਲਿਆ, ਉਹ ਵਿਖਾ ਵੀ ਦਵਾਂਗੇ ਵੀਰ ਜੀ ਇਹਦੀ ਮਾਂ ਵੀ।
ਅੱਛਾ, ਬਾਰਾਂ ਤੇਰਾਂ ਕਿਲੋ ਵਾਲੀ ਹੈ ਨਾ।
ਹਾਂ, ਬਾਰਾਂ ਤੇਰਾਂ ਕਿਲੋ, ਐਵੇਂ ਆਪਾਂ ਚੌਦਾਂ ਪੰਦਰਾਂ ਕਿਲੋ ਨਹੀਂ ਕਹਿਣਾ, ਜਿਹੜੀ ਈ ਲੈਵਲ ਤੇ ਚੱਲਣ ਦੀ ਉਹ ਗੱਲ ਕਰ।
ਚਲੋ ਵੀ ਜਿਹੜਾ ਜਿੰਨੇ ਜਿੰਨਾ ਕੁ ਚਵਾਇਆ ਮੂੰਹ ਲਾਉਣ ਨੂੰ ਤਾਂ ਆਪਾਂ ਭਾਵੇਂ ਹਨਾ।
ਹਾਂ, ਜਿੰਨਾ ਚਵਾ ਆਪਾਂ ਉਨੀ ਗੱਲ ਕਰਨੀ ਵੀਰ ਜੀ, ਵੱਧ ਗੱਲ ਨਹੀਂ ਕਰੀਦੀ।
ਹਾਂ, ਨਹੀਂ ਕੱਟਾ ਚੰਗਾ ਵੀਰ। ਲਓ ਵੀ ਕੱਟਾ ਬਿਲਕੁਲ ਕੂਲਾ, ਪੂਰੀ ਕਾਇਆ, ਵੇਖੋ ਹਾਈਟ।
ਹਾਈਟ ਹੂਈਟ ਵੀ ਵੀਰ ਜੀ ਪੂਰੀ ਚੰਗੀ ਆ ਆਪਣੀ, ਛੇ ਫੁੱਟ ਆ ਦਾ ਵੇਖ ਲਓ, ਥੋੜਾ ਬੜਾ ਹੀ ਘੱਟ ਆ, ਪੌਣੇ ਪੰਜ ਫੁੱਟ ਹਾਈਟ ਹੈਗੀ ਇਹਦੀ ਵੀਰ ਜੀ,
ਹਾਂ, ਆਹ ਦੇਖੋ ਜੀ।
ਭਾਵੇਂ ਫੀਤਾ ਲਿਆਣ ਕੇ ਮੇਲੇ ਵੀਰ ਜੀ।
ਹਾਂ, ਲਓ ਜੀ, ਪੂਰੀ ਸੋਹਣੀ ਹਾਈਟ ਦੇ ਵਿੱਚ ਆ ਤੇ ਮੁੱਲ ਵੀ ਬਿਲਕੁਲ ਸੂਤਰ ਦੇ ਵਿੱਚ ਹੀ ਮਿਲ ਜੂਗਾ। ਅੱਗੇ ਮੇਰੇ ਵੀਰ ਜਿਹੜੇ ਲੱਭ ਰਹੇ ਹੋ ਕੱਟਾ ਮਾਲੀ ਮਾਲ 'ਚ ਰੱਖਣਾ।
ਬਾਕੀ ਰੇੜੀ ਵੀ ਲੱਗੂਗਾ, ਹੁਣ ਰੇੜਾ ਕੋਈ ਖਾਸ ਬੇਲੀ ਲੈ ਗਿਆ ਆਪਣਾ, ਨਹੀਂ ਤੇ ਰੇੜੇ ਵੀ ਲਾ ਕੇ ਦੇ ਸਕਦੇ, ਕੋਈ ਚੱਕਰ ਨਹੀਂ ਹੈਗਾ ਇਹ ਜਿਹਾ।
ਹਾਂ ਠੀਕ ਆ।
ਹਾਂਜੀ।
ਇਹ ਨਿਸ਼ਾਨ ਕਿੰਨੇ ਦਾ ਦੇ ਦਈਏ ਫਿਰ?
ਮੈਂ ਪੰਜਾਹ ਦਾ ਦੇ ਦਈਏ।
ਨਹੀਂ ਕੋਈ ਜਾਇਜ਼ ਕਰ, ਜੇ ਦੇਣਾ ਫਿਰ ਆਪਾਂ ਜਾਇਜ਼ ਹੀ ਦੇ ਦਈਏ।
ਬਤਾਲੀ ਹਜ਼ਾਰ ਦਾ ਦੇ ਦਾਂਗੇ।
ਚਾਲੀ ਚੂਲੀ ਕਰਕੇ ਮਾਨਤਾ ਹੈ, ਵੇਖ ਲਾ ਮਾਰ ਕੇ ਛਾਲ ਦੇ ਦਈਏ, ਪੂਰਾ ਚਾਲੀ ਦਾ ਜਾਣ ਦੇ।
ਨਹੀਂ, ਚਾਲੀ ਵਾਰਾ ਨਹੀਂ ਖਾਂਦਾ, ਵਾਰਾ ਨਹੀਂ ਖਾਂਦਾ। ਜਾਂ ਪੂਰੇ ਚਾਲੀ ਦੀ ਦੇ ਦਾਂਗੇ। ਹਾਂਜੀ।
ਲਓ ਵੀ ਕੱਟਾ ਚੰਗਾ ਮੇਰੇ ਵੀਰ, ਠੀਕ ਆ ਜੀ।
ਬਾਕੀ ਸਾਫ ਸੁਥਰਾ ਵੀਰ ਜੀ, ਇੱਥੇ ਭਾਵੇਂ ਕੋਲ ਆਣ ਕੇ ਦਰਸ਼ਨ ਕਰੇ, ਇਹ ਨਹੀਂ ਆਪਾਂ ਤੇ ਜਿੱਦਾਂ ਮਰਜ਼ੀ, ਕੋਈ ਚੱਕਰ ਨਹੀਂ ਆ।
ਹਾਂ ਕੱਟਾ ਚੰਗਾ, ਬੂਥੀ ਬਾਥੀ ਸੋਹਣੀ ਹੈ ਕੱਟੇ ਦੀ, ਖੀਰਾ ਕੱਟਾ, ਬਾਕੀ ਦੰਦੀ।
ਇਹ ਕਹਣਾ ਹਾਂ, ਬਾਕੀ ਟੈਸਟੀਕਲ ਵੀ ਬਰਾਬਰ ਆ।
ਹਾਂ ਆਹ ਦੇਖੋ ਬਿਲਕੁਲ ਨਲਾਂ ਦਾ ਟੈਸਟੀਕਲਾਂ ਦਾ ਸਾਫ ਇੱਕ ਸਾਰ ਪੱਧਰ, ਸਿਰਫ ਚਾਲੀ ਹਜ਼ਾਰ ਦਾ ਮਿਲ ਜੂਗਾ, ਠੀਕ ਆ ਜੀ। ਬਾਕੀ ਰੱਸਾ ਛੋੜ ਛੜਿਆ ਕੋਈ ਚਲੋ ਸੌ ਦੋ ਸੌ ਮੌਕੇ ਤੇ ਕੋਈ ਭੈਣ ਭਰਾ ਨੂੰ ਹੋਰ ਕਰ ਦਿੱਤੀ, ਜਿਹੜਾ ਬਣਦਾ ਸਰਦਾ ਕੰਮ ਆ।
ਉਹ ਕੋਈ ਨਹੀਂ ਵੀਰ ਜੀ, ਕਰ ਦਾਂਗੇ।
ਬਾਕੀ ਵਹਿੜਾਂ ਚੰਗੀਆਂ ਨੇ, ਖੂਬਸੂਰਤ ਮਾਲ ਆ ਸਾਰਾ, ਸਾਫ ਸੁਥਰੇ ਪਸ਼ੂ ਆ, ਤੇ ਜਿੱਦਾਂ ਮਰਜ਼ੀ ਆਪਣੀਆਂ ਤਸੱਲੀਆਂ ਕਰ ਕਰ ਲੈ ਕੇ ਜਾਓ। ਇਹ ਅੱਜ ਪੰਜ ਹੀ ਨਗ ਆਪਾਂ ਤੁਹਾਨੂੰ ਦਿਖਾਉਣੇ ਸੀ, ਪੰਜੇ ਵਹਿੜਾਂ ਬਾ ਕਮਾਲ ਨੇ, ਚਾਰੇ ਵਹਿੜਾਂ ਬਹੁਤ ਕਮਾਲ ਦੀਆਂ ਨੇ, ਇੱਕ ਕੱਟਾ ਮਾਲੀ ਤੁਹਾਨੂੰ ਦਿਖਾਤਾ। ਨਿਸ਼ਾਨ ਇੱਕ ਸੰਪਰਕ ਨੰਬਰ ਵੀ।
ਨੰਬਰ ਹੈਗਾ ਵੀਰ ਜੀ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਹਾਂ ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਸੋ ਦੋਸਤੋ ਇਹ ਗੱਲਬਾਤ ਇਹ ਨਗ ਸੀ ਅੱਜ ਨਿਸ਼ਾਨ ਦੇ ਕੋਲ। ਉਮੀਦ ਕਰਦੇ ਹਾਂ ਚੰਗੇ ਲੱਗੇ ਆ ਪਸ਼ੂ, ਤੇ ਮੇਰਾ ਵੀਰ ਵਿਜ਼ਿਟ ਕਰਿਆ ਕਰੋ, ਸਾਈ ਬਿਆਨਾ ਪਾ ਕੇ ਆਪਣੀ ਤਸੱਲੀ ਕਰੋ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।